ਲੈ ਵੀ ਸਵੇਰ ਦਾ ਟਾਈਮ, ਬਾਰਿਸ਼ ਪੈ ਕੇ ਹਟ ਗਈ ਹੈ। ਘੰਟਾ ਡੇਢ ਪਈ ਆ ਬਾਰਿਸ਼ ਤੇ ਮੈਂ ਨਾ ਅੱਤ ਕਰਾਤੀ ਪੂਰੀ ਬਾਰਿਸ਼ ਨੇ। ਵਧੀਆ ਮੌਸਮ ਠੰਡਾ ਹੋ ਗਿਆ ਬਹੁਤ ਜ਼ਬਰਦਸਤ। ਤੇ ਉਧਰ ਵੀ ਲੈਂਟਰ ਖੋਲਣ ਡਏ ਉਹ ਸਾਹਮਣੇ। ਹਾਂਜੀ, ਸਤਿ ਸ੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਟਾਈਮ ਹੋ ਚੁੱਕਾ ਸ਼ਾਮ ਦਾ, ਵੇਖੋ ਸਾਢੇ ਛੇ ਦਾ, ਛੇ ਵੱਜ ਚੁੱਕੇ ਆ। ਤੇ ਅੱਜ ਆਪਣੀ ਸਿਹਤ ਥੋੜ੍ਹੀ ਠੀਕ ਨਹੀਂ, ਸਵੇਰ ਦਾ ਬੁਖਾਰ ਜਿਹਾ, ਮੈਂ ਤਾਂ ਸਵੇਰ ਦਾ ਹੀ ਸੁੱਤਾ ਸੀ। ਮੈਡੀਸਨ ਲਿਆ ਕੇ ਤੇ ਫਿਰ ਬਾਅਦ ਇੱਧਰ ਕਰਨਾ ਆਪਣਾ ਦੇ ਕੀ ਇਹਨੂੰ ਕਹਿੰਦੇ ਆ,
ਰੱਬ ਭੈਣ
ਜੋ ਵੀ ਕੱਲ੍ਹ ਸਮਾਨ ਸਮੂਨ ਥੋੜ੍ਹਾ ਬਹੁਤ ਲਿਆਂਦਾ ਇਹਨੇ ਕਿਰਨ ਨੇ ਉਹ। ਤੇ ਇੱਧਰ ਹਰਫਤਿਹ ਸਿੰਘ ਨਜ਼ਾਰੇ ਲੈ ਰਹੇ ਨੇ,
ਸੋ ਸੋ ਰਿਹਾ ਏ।
ਨਜ਼ਾਰੇ ਲੈ ਰਹੇ ਨੇ ਭਾਈ ਸਾਹਿਬ। ਹਾਂਜੀ ਸਾਹਿਬ ਜੀ, ਸੌਂ ਸੌਂ ਜਾਓ। ਕਾਫੀ ਟਾਈਮ ਦਾ ਕਿਰਨ ਬਣਾ ਕੇ ਦਿੱਤਾ ਗੋਲਡ ਬਕਸਾ ਜਿਹਾ, ਇਹ 'ਚ ਆਪਣੇ ਆ ਸਿਸਟਮ ਜਿਹਾ ਰੱਖਦੀ ਸਾਰਾ ਹੀ, ਜੋ ਆ ਟੌਪਸ ਟਾਪਸ ਵਗੈਰਾ, ਜੋ ਵੀ ਆਪਣਾ ਸਮਾਨ ਜਿਹੜਾ ਹੁੰਦਾ ਨਾ, ਕੀ ਇਹਨੂੰ ਕਹਿੰਦੇ, ਕਾਹਦਾ ਸਮਾਨ ਦਾ ਮੰਨੇ ਮੰਨਿਆ ਯਾਰ,
ਵਾਈਪਸ ਨਹੀਂ ਹੈਗੇ? ਵਾਈਪ ਬੋਕਸ, ਮਤਲਬ ਮੇਕਅਪ ਦਾ, ਈਅਰਿੰਗ ਵਗੈਰਾ ਸਮਾਨ ਲਿਆ ਤੇ ਗਿੱਲਾ ਹੀ ਹੋ ਗਿਆ ਸਾਰਾ ਹੀ।
ਮੇਕਅਪ ਦਾ ਸਮਾਨ ਜੋ ਵੀ ਹੁੰਦਾ ਸਾਰਾ ਇੱਥੇ ਹੀ ਰੱਖਦੀ ਹੈ।
ਮੈਂ ਕਿਹਾ ਚੱਲ ਸਫਾਈ ਕਰ ਲੈਨੇ ਆ, ਗੰਨਾ ਹੀ ਕਾਫੀ ਗੰਦਾ ਹੋਇਆ ਸੀ ਵਿੱਚ, ਤੁਸੀਂ ਕਹਿਣਾ ਚੁੰਨੀ ਨਾ ਕਰਨ ਦੀ।
ਵਾਈਪਸ ਲੈ ਲੈਣਾ ਹੈ।
ਉਹ ਤੇ ਲਿਆ ਉਹਦੇ ਨਾਲ ਕੱਲ ਗਿੱਲਾ ਹੋ ਗਿਆ ਨਾ ਥੋੜਾ ਵਿੱਚੋਂ, ਇਸੇ ਬਹਾਨੇ ਨਵੀਂ ਚੁੰਨੀ ਮਿਲ ਜੂਗੀ।
ਆ ਆ ਸਾਰਾ ਸਮਾਨ ਪੈ ਜੂ ਇਹਦੇ 'ਚ,
ਵਿੱਚ ਪੈ ਜਾਣਾ ਨਹੀਂ ਤੇ।
ਝੂਟੇ ਆਉਂਦੇ ਝੂਟੇ ਹੈਂ ਫਤਿਹ, ਝੂਟੇ ਆਉਂਦੇ। ਹੂੰ ਉੱਠ ਕੇ ਆ ਗਿਆ ਝੂਲੇ ਚੋਂ, ਝੂਲੇ ਝੂਟੇ ਲੈ ਲੱਗੇ ਬਸ, ਹੋਰ ਨਹੀਂ ਲੈਣੇ ਝੂਲੇ ਝੂਟੇ ਮੇਰੇ ਬਾਊ ਨੇ। ਹੈਂ ਭੁੱਖੂ ਲੱਗ ਗਈ ਹੁਣ, ਭੁੱਖੂ ਦੁੱਧ ਪੀਣਾ ਵਾ? ਭੁੱਖੂ ਲੱਗੀ ਆ ਹੁਣ? ਝੂਲੇ 'ਚ ਰੋਈ ਰੋਈ ਕਰੀ ਜਾਂਦੀ ਸੀ, ਰੋਈ ਰੋਈ। ਹੈਂ ਝੂਲੇ 'ਚ ਰੋਈ ਰੋਈ ਕਰਨ ਡਈ, ਹੁਣ ਹੁਣ ਕੋਈ ਰੋਈ ਨਹੀਂ ਹੈ ਨਾ। ਚਲੋ ਘੁੰਮੀ ਘੁੰਮੀ ਕਰਕੇ ਆਈਏ ਬਾਹਰ, ਚੱਲੀਏ ਘੁੰਮੀ ਕਰਨ ਜਾਣਾ। ਆਹ ਸਰਾਣਾ ਵਧੀਆ ਸਗੋਂ ਰੱਖਿਆ ਨਿੱਕਾ ਜਿਹਾ, ਆਹ ਸਰਾਣਾ ਹੇਠਾਂ ਇਹਦੇ ਰੱਖੀਏ ਨਾ, ਫਿਰ ਇਹ ਰੋਣ ਡੈ ਪੈਂਦਾ, ਫਿਰ ਰੋ ਕੇ ਤੇ ਫਿਰ ਇਹਨੇ ਕੱਢ ਦੇਣਾ ਸਰਾਣਾ। ਇਹ ਗਲਾਈ ਦੇ ਵਿੱਚ ਸਰਾਣਾ ਜਿਹੜਾ ਨਾ ਗੋਲ ਹੁੰਦਾ। ਕਿਉਂ ਫਤਿਹ? ਕਿ ਸਾਨੂੰ ਸਰਾਣਾ ਚੰਗਾ ਨਹੀਂ ਲੱਗਦਾ, ਅਸੀਂ ਕੀ ਕਰੀਏ, ਹੈ ਕਿ ਨਹੀਂ? ਸਾਨੂੰ ਸਰਾਣਾ ਚੰਗਾ ਨਹੀਂ ਲੱਗਦਾ, ਆਪਾਂ ਤਾਂ ਕੱਢ ਦਿੰਦੇ ਸਰਾਣਾ, ਹਨਾ। ਮੰਮੀ ਆ ਗਈ, ਮੰਮੀ ਉੱਧਰ ਗਈ ਆ, ਮੰਮੀ ਸੋਈ ਚ, ਮੰਮੀ ਸੋਈ ਚ ਆਉਂਦੀ ਮੰਮੀ। ਹੂੰ ਹਾਂਜੀ ਮੰਮੀ ਕੀ ਕਹਿਣ ਡਈ? ਕੀ ਉਹ ਕੀ ਉਹ ਹੈ? ਹਰਫਤਿਹ ਨੂੰ ਨਿੰਨੀ ਕਰਾ ਰਹੇ ਕਿਉਂ ਵੀ?
ਮੈਂ ਸੋਚਦੀ ਵੀ ਉਹ ਸੁੱਤਾ ਨਹੀਂ ਨਾ, ਫੇਰ ਉਹਨੇ ਉੱਠ ਜਾਣਾ। ਹੁਣ ਰੋਟੀ ਦਾ ਟਾਈਮ ਹੋ ਗਿਆ ਖਾਣ ਦਾ, ਮੈਂ ਰੋਟੀ ਖਾ ਲਈ, ਉਹਨੂੰ ਦੇਰ ਇਹ ਸੌਂ ਜੇ।
ਹਰਫਤਿਹ ਸੌਂ ਗਿਆ ਤੇ ਟਾਈਮ ਹੋ ਗਿਆ ਸਵਾ ਦਸ ਦਾ, ਵੇਖੋ ਰਾਤ ਦਾ। ਅੱਜ ਦਾ ਵਲੌਗ ਸਾਡਾ ਖਾਸ ਨਹੀਂ ਬਣਿਆ ਕਿਉਂਕਿ ਅੱਜ ਇੱਦਾਂ ਹੀ ਥੋੜ੍ਹੀ ਆਪਣੀ ਸਿਹਤ ਠੀਕ ਨਹੀਂ ਸੀ,
ਨਾਲੇ ਇਹਨਾਂ ਨੂੰ ਕੀ, ਇਹਨਾਂ ਨੂੰ ਬੁਖਾਰ,
ਬੁਖਾਰ ਜਿਹਾ ਚੜ੍ਹਿਆ ਸੀ ਤੇ ਤਾਂ ਕਰਕੇ ਥੋੜ੍ਹਾ ਤੇ ਗਏ ਨਹੀਂ ਕਿਤੇ, ਜਾਣਾ ਸੀ ਨਾਲੇ ਤੇ ਥੋੜ੍ਹਾ ਕੰਮ ਹੀ ਜ਼ਰੂਰੀ ਉਹ ਵੀ ਅੱਜ ਕਰਕੇ।
ਨਾਲੇ ਬੀ ਪੀ ਵੀ ਵੱਧ ਗਿਆ ਹੈ ਨਾ ਇਹਨਾਂ ਦਾ ਬਹੁਤ ਜ਼ਿਆਦਾ, ਤੇ ਇਸ ਕਰਕੇ ਸਿਹਤ ਡਾਊਨ ਹੋ ਗਈ।
ਚਲ ਰੋਟੀ ਲੈ ਆਈਏ ਫਿਰ, ਰੋਟੀ ਖਾਈਏ ਯਾਰ। ਲਿਆ ਮੈਂ ਲਿਆ ਮੈਂ ਹੁਟ ਦਿੰਦਾ ਵਾਂ।
ਹੁਣ ਰੋਟੀ ਖਾਣੇ। ਅੱਜ ਬਣਾਈ ਰਾਜਮਾਂਹ ਦੀ ਸਬਜ਼ੀ ਤੇ ਖਾ ਲਓਗੇ?
ਰਾਜਮਾਂਹ ਦੀ ਸਬਜ਼ੀ ਬਣਾਈ।
ਲੈ,
ਠੀਕ ਆ, ਲੈ ਆਓ।
ਤੁਹਾਡੀ ਫੇਵਰਟ।
ਚੌਲ ਹੈਗੇ ਨਾਲ?
ਨੋ।
ਨਹੀਂ।
ਨੋ ਨੋ।
ਹਰ ਫਤਿਹ ਵੇਖ ਲਾ।
ਹਰ ਫਤਿਹ ਚੌਲ ਬਣਾਉਂਦਾ ਅੱਜ।
ਚਲੋ ਲਿਆਓ ਫਿਰ ਰੋਟੀ ਰਾਟੀ ਯਾਰ ਖਾਈਏ ਫਿਰ।
ਠੀਕ, ਓਕੇ।
ਮੈਂ ਮੈਂ ਉਹ ਝੂਟੇ ਦਿੰਦਾ ਇਹਨੂੰ। ਹਾਂ ਮੈਂ ਝੂਟੇ ਦਿੰਦਾ, ਲਿਆਓ ਰੋਟੀ।
ਤੁਸੀਂ ਨੀ ਲਿਆਉਣੀ? ਤੁਸੀਂ ਅੱਜ ਖਵਾਓ ਮੈਨੂੰ ਲਿਆ ਕੇ।
ਲੈ ਲੈ ਦੇ ਲੈ ਯਾਰ।
ਚੱਲ ਲੈ ਚਲੋ। ਤੁਸੀਂ ਸਵਾਓ ਫਿਰ, ਤੁਹਾਡੀ ਡਿਊਟੀ ਹੈ ਸਵਾਉਣ ਦੀ।
ਹੂੰ
ਉਹ ਪਤੀਲਾ ਫੜਾ ਦੇ, ਲੈ ਫੜਾ ਦੇ ਮਾੜਾ ਜਿਹਾ ਪਤੀਲਾ।
ਆ ਪਤੀਲਾ ਇਹ ਧੋ ਕੇ ਨਾ ਇੱਦਾਂ ਰੱਖ ਦੇ, ਮੁੜ ਕੇ ਫਿਰ ਦੁੱਧ ਗਰਮ ਕਰਕੇ ਦੇਣਾ ਵਿੱਚ। ਕਿਉਂ ਵੀ? ਨਾ ਵੀ ਰੋਟੀ ਆਪਣੀ ਆ ਚੁੱਕੀ ਆ ਅੰਬ ਆ ਗਏ ਨਾਲ। ਪਹਿਲਾਂ ਕਈ ਅੰਬ ਨਾਲ ਖਾ ਜਾਂਦੇ ਰੋਟੀ, ਪਹਿਲਾਂ ਅੰਬ ਨਾਲ ਖਾਂਦੇ ਰਹੇ ਨਿੱਕੇ ਹੁੰਦੇ ਨਾ, ਅੰਬ ਨਾਲ ਰੋਟੀ ਖਾ ਜਾਣੀ।
ਅੰਬ ਨਾਲ ਵੀ ਖਾਂਦੇ ਕਈ।
ਮੈਂ ਕਈਆਂ ਨੂੰ ਮਜ਼ਾਕ ਲੱਗਦਾ ਵਾ, ਅੰਬ ਨਾਲ ਵੀ ਖਾ ਜਾਂਦੇ ਰਹੇ ਰੋਟੀ ਜੇ ਭੁੱਖ ਲੱਗੀ ਹੋਵੇ ਨਾ। ਕੱਲ੍ਹ ਆਪਾਂ ਸ਼ੋਪਿੰਗ ਕਰਨ ਗਏ ਸੀ, ਤੁਸੀਂ ਪਿਛਲਾ ਵਲੋਗ ਸਾਡਾ ਦੇਖਿਆ ਹੋਣਾ, ਅਤੇ ਉਹਦੇ ਚੱਕਰ 'ਚ ਆਪਾਂ ਸੋਚਿਆ ਸੀ ਕਿ ਪ੍ਰੋਗਰਾਮ ਕਰਨ ਦਾ ਆਪਾਂ ਸੋਚਣ ਡੇ ਸੀ, ਅਤੇ ਪ੍ਰੋਗਰਾਮ ਅਸੀਂ ਸੋਚਿਆ ਸੀ ਕਿ ਚਲੋ ਅਗਲੇ ਹਫ਼ਤੇ ਚਾਹੇ ਅਗਲੇ ਅਗਲੇ ਹਫ਼ਤੇ ਕਰਨ ਦਾ ਇਰਾਦਾ ਸੀ ਕਿ ਆ ਵੀਹਾਂ ਦਿਨਾਂ ਦੇ ਵਿੱਚ ਮੈਂ ਕਿਹਾ ਪ੍ਰੋਗਰਾਮ ਕਰਦੇ, ਅਤੇ ਪਰ ਹਾਲਾਂਕਿ
ਨਾਲੇ ਗਰਮੀਆਂ ਬਹੁਤ ਜ਼ਿਆਦਾ ਤੇ ਇਸ ਕਰਕੇ ਰੁਕ ਗਏ ਅਸੀਂ, ਤੇ ਬਾਕੀ ਦੇਖਾਂਗੇ ਕਦੋਂ ਕਰਦੇ ਹਾਂ।
ਅਤੇ ਨਾਲੇ ਕਿਉਂਕਿ ਗਰਮੀ ਬਹੁਤ ਪੈਣ ਡਈ ਹੈ ਅਤੇ ਉਹਦੇ ਚੱਕਰ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਹੋਲਡ ਕਰਤਾ ਵਾ ਜੇ, ਅਤੇ ਅਸੀਂ ਸੋਚਿਆ ਵਾ ਕਿ ਗਰਮੀ ਗੁਰਮੀ ਲੰਘ ਜੇ। ਅਤੇ ਸਾਨੂੰ ਸਾਰੇ ਰਿਸ਼ਤੇਦਾਰ ਵੀ ਕਹਿਣ ਡੇ ਸੀ ਕਿੱਦਾਂ ਤੁਸੀਂ ਪ੍ਰੋਗਰਾਮ ਕਦੋਂ ਕਰਨਾ, ਕਿਵੇਂ ਕਰਨਾ, ਹੈ ਨਾ। ਅਸੀਂ ਚਲੋ ਸੋਚਿਆ ਸੀ ਕਿ ਸਾਡੀ ਦੋਵਾਂ ਦੀ ਸਲਾਹ ਸੀ ਅਤੇ ਸੋਚਿਆ ਕਿ ਚਲੋ ਇਸ ਅਗਲੇ ਹਫਤੇ ਤੱਕ ਪ੍ਰੋਗਰਾਮ ਕਰ ਦਿੰਦੇ, ਪਰ ਨਹੀਂ, ਹੁਣ ਆਪਾਂ ਫਿਰ ਮੰਮੀ ਹੁਣਾਂ ਨਾਲ ਸਲਾਹ ਕੀਤੀ ਹੈ ਅਤੇ ਉਹ ਕਹਿੰਦੇ ਆ ਕਿ ਨਹੀਂ, ਅਜੇ ਤੁਸੀਂ ਰੁਕ ਜਾਓ, ਕਿਉਂਕਿ ਅਜੇ ਹ ਹਰਫਤਿਹ ਵੀ ਛੋਟਾ ਵਾ ਨਾ, ਤੁਹਾਨੂੰ ਪਤਾ ਹੀ ਆ, ਅਜੇ ਸਵਾ ਡੇਢ ਕੁ ਮਹੀਨੇ ਦਾ ਹੋਇਆ ਅਜੇ ਕਾਕਾ ਨਾ, ਮੈਂ ਡੇਢ ਕੁ ਮਹੀਨੇ ਦਾ ਹੋਇਆ ਵਾ ਅਤੇ ਅਜੇ ਥੋੜ੍ਹੀ ਮੁਸ਼ਕਿਲ ਬੜੀ ਹੋਣੀ ਫਿਰ ਹੈ ਨਾ ਗਰਮੀ ਦੇ ਵਿੱਚ, ਨਾਲੇ ਗਰਮੀ ਬਹੁਤ ਜ਼ਿਆਦਾ ਪੈਣ ਡਈ ਹੈ। ਅਤੇ ਹੁਣ ਆਪਾਂ ਸੋਚਿਆ ਵਾ ਕਿ ਸਾਰਿਆਂ ਸਲਾਹ ਮਸ਼ਵਰਾ ਕਰਕੇ, ਸਾਰਿਆਂ ਦੀ ਸਲਾਹ ਲਈ ਆ, ਸਲਾਹ ਕਰਕੇ ਅਤੇ ਹੁਣ ਇਹ ਕਹਿੰਦੇ ਆ ਕਿ ਲੋਹੜੀ ਤੱਕ, ਇੱਦਾਂ ਕਹਿੰਦੇ ਲੋਹੜੀ, ਕਹਿੰਦੇ ਲੋਹੜੀ ਦੇ ਲਾਗੇ ਜੇ ਪ੍ਰੋਗਰਾਮ ਕਰਨ ਦਾ ਇਰਾਦਾ ਵਾ, ਚਾਹੇ ਲੋਹੜੀ ਦੇ ਲਾਗੇ ਅਤੇ ਚਾਹੇ ਜਦੋਂ ਇਹਦਾ ਬਰਥਡੇ ਹੋਏਗਾ ਉਦੋਂ, ਹੈ ਕਿ ਨਹੀਂ।
ਹਮ।
ਪਰ ਬਰਥਡੇ ਤਾਂ ਗਰਮੀਆਂ 'ਚ ਫਿਰ ਪੈ ਜਾਣਾ, ਕਿਉਂਕਿ ਜੂਨ ਜੂਨ ਜੁਲਾਈ ਦੇ ਮਹੀਨੇ ਹੈ ਨਾ, ਚੱਲ ਜਾਣਾ ਫਿਰ ਕੰਮ। ਅਤੇ ਉਹ ਐ ਹੋ ਸਕਦਾ ਵਾ ਲੋਹੜੀ ਦੇ ਲਾਗੇ ਪ੍ਰੋਗਰਾਮ ਕਰਾਂਗੇ ਜ਼ਰੂਰ। ਇਹਦੇ ਕਰਕੇ ਹੁਣ ਆਪਾਂ ਨੂੰ ਪ੍ਰੋਗਰਾਮ ਰੱਦ ਕਰਨਾ ਪੈਣਾ, ਜਿਹੜਾ ਅਗਲੇ ਹਫ਼ਤੇ ਦਾ ਆਪਾਂ ਸੋਚਿਆ ਸੀ ਪ੍ਰੋਗਰਾਮ, ਸੋਚੀ ਫਿਰਦੇ ਸੀ, ਅਤੇ ਉਹ ਹੁਣ ਥੋੜ੍ਹਾ ਜਿਹਾ ਅੱਗੇ ਕਰਦੀ ਹੈ ਕਿ ਨਹੀਂ, ਗਰਮੀ ਬਹੁਤ ਜ਼ਿਆਦਾ। ਅਤੇ ਨਾਲੇ ਤੁਹਾਡੇ ਕਮੈਂਟ ਵੀ ਆਉਣ ਡੇ ਸੀ ਕਾਫੀ ਵੀ ਅਜੇ ਤੁਸੀਂ ਪ੍ਰੋਗਰਾਮ ਰਹਿਣ ਦਿਓ, ਇੱਦਾਂ ਉੱਦਾਂ ਹੈ ਨਾ, ਬੜੇ ਕਮੈਂਟ ਆਉਂਦੇ, ਉਹਦੇ ਧੰਨਵਾਦ ਆਪਾਂ ਬਹੁਤ ਜ਼ਿਆਦਾ। ਕੁਛ ਤੁਹਾਡੇ ਸੋਚਿਆ ਕਿ ਚਲੋ ਗਰਮੀ ਬਹੁਤ ਜ਼ਿਆਦਾ, ਨਾਲੇ ਘਰ ਦੇ ਵੀ ਕਹਿੰਦੇ ਸਲਾਹ ਲਈ ਥੋੜ੍ਹੀ ਬਹੁਤ, ਅਤੇ ਉਹ ਵੀ ਕਹਿੰਦੇ ਜੇ ਰੁਕ ਜਾਓ, ਅਤੇ ਇੰਨਾ ਹੀ ਸਲਾਹ ਦੇਣ ਵਾਸਤੇ ਧੰਨਵਾਦ ਤੁਹਾਡਾ ਬਹੁਤ ਜ਼ਿਆਦਾ। ਅਤੇ ਹੁਣ ਆਪਾਂ ਕਰਾਂਗੇ ਹੁਣ ਫਾਈਨਲ, ਸਾਡਾ ਹੁਣ ਫਾਈਨਲ ਇਹ ਡਿਸੀਜਨ ਵਾ ਕਿ ਜਨਵਰੀ ਦੇ ਮਹੀਨੇ ਲੋਹੜੀ ਦੇ ਲਾਗੇ
ਨਾਲੇ ਮੌਸਮ ਵੀ ਠੀਕ ਹੁੰਦਾ ਆ, ਉਦੋਂ ਦਿੱਕਤ ਨਹੀਂ ਆਉਂਦੀ, ਨਾਲੇ ਕੋਈ ਸਬਜ਼ੀ ਵਗੈਰਾ ਉਹ ਨਹੀਂ ਖਰਾਬ ਹੁੰਦੀ, ਤੁਹਾਨੂੰ ਪਤਾ ਹੀ ਪ੍ਰੋਗਰਾਮ ਵਿੱਚ।
ਆਹ ਨਾਲੇ ਪ੍ਰੋਗਰਾਮ ਕਰਾਂਗੇ ਅਤੇ ਆਪਣੇ ਸਾਰੇ ਰਿਸ਼ਤੇਦਾਰ ਜਿੰਨੇ ਵੀ ਆ ਨਾਲੇ ਜ਼ਰੂਰ ਇਨਵਾਈਟ ਜ਼ਰੂਰ ਕਰਾਂਗੇ। ਅਤੇ ਜਨਵਰੀ ਦੇ ਮਹੀਨੇ ਸਾਡਾ ਫਾਈਨਲ ਆ ਹੁਣ ਕਿ ਜਨਵਰੀ ਤੋਂ ਮਤਲਬ ਲੋਹੜੀ ਤੋਂ ਇੱਕ ਦੋ ਦਿਨ ਪਹਿਲਾਂ, ਚਾਹੇ ਪਹਿਲਾਂ ਹੈ ਨਾ, ਲੋਹੜੀ ਤੋਂ ਇੱਕ ਦੋ ਦਿਨ ਪਹਿਲਾਂ ਪ੍ਰੋਗਰਾਮ ਆਪਾਂ ਕਰਾਂਗੇ। ਅਤੇ ਉਦੋਂ ਜਿੰਨੇ ਵੀ ਆਪਣੇ ਰਿਸ਼ਤੇਦਾਰ ਆ ਸਾਰੇ, ਇਹ ਤੋਂ ਜ਼ੈਡ ਆਪਣੇ ਆ ਜੋ ਵੀ ਹੈ ਨਾ, ਸਾਰੇ ਸਾਰੇ ਰਿਸ਼ਤੇਦਾਰ ਸਾਰੇ ਸੱਦਾਂਗੇ ਆਪਾਂ, ਅਤੇ ਕਿਸੇ ਨੂੰ ਐਤਕੀ ਨਾਰਾਜ਼ ਨਹੀਂ ਕਰਨਾ ਆਪਾਂ, ਹੈ ਕਿ ਨਹੀਂ? ਨਾ ਹੀ ਕੋਈ ਮੇਰਾ ਵੀ ਨਾਰਾਜ਼ ਹੋ ਕੇ ਜਾਵੇ। ਇੱਦਾਂ ਹੱਸਦੇ ਵੱਸਦੇ ਰਹੋ, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਜੀਂਦੇ ਵੱਸਦੇ ਰਹੋ। ਕਰਨੇ ਥੋੜ੍ਹੀ ਬਹੁਤ ਆਪਣੀ ਸ਼ੋਪਿੰਗ ਕਰ ਲਈ, ਕੁਛ ਕੱਲ੍ਹ ਕੀਤੀ, ਕੋਈ ਪਹਿਲਾਂ ਵੀ ਉਹਨੇ ਕੀਤੀ, ਐਡਵਾਂਸ ਹੀ ਕਰਕੇ ਰੱਖੀ। ਅਤੇ ਅਤੇ ਬਾਕੀ ਚਲੋ ਹੁਣ ਸਾਡਾ ਪ੍ਰੋਗਰਾਮ ਥੋੜ੍ਹਾ ਜਿਹਾ ਅੱਗੇ ਹੋ ਗਿਆ, ਸੋਚਿਆ ਚਲੋ ਚੰਗਾ ਹੀ ਹੈ ਨਾ, ਕਿ ਕਿਉਂਕਿ ਗਰਮੀ ਤੁਹਾਨੂੰ ਪਤਾ ਬਹੁਤ ਜ਼ਿਆਦਾ ਪੈਣ ਡਈ ਹੈ, ਬਹੁਤ ਬੁਰਾ। ਹੁਣ ਜਨਵਰੀ ਦਾ ਸਾਡਾ ਫਾਈਨਲ ਆ ਪੱਕਾ। ਬਾਕੀ ਇਹ ਵਾ ਕਿ ਆਪਾਂ ਹਰਫਤਿਹ ਦਾ ਚੈਨਲ ਬਣਾਇਆ ਹੋਇਆ ਇੱਕ ਆਫੀਸ਼ੀਅਲ ਹਰਫਤਿਹ ਦਾ ਚੈਨਲ ਆ, ਨੀਚੇ ਆ ਰਿਹਾ, ਅਤੇ ਉਹਨੂੰ ਮੇਰਾ ਵੀਰ ਵੱਧ ਤੋਂ ਵੱਧ ਸਪੋਰਟ ਕਰੋ। ਅਤੇ ਉਹ ਕਿਰਨ ਕਿਰਨ ਤੇ ਹਰਫਤਿਹ ਦੇ ਵੀਡੀਓ ਉੱਤੇ ਆਇਆ ਕਰਨਗੀਆਂ, ਅਤੇ ਉਹਨੂੰ ਵੱਧ ਤੋਂ ਵੱਧ ਸਪੋਰਟ ਕਰੋ ਅਤੇ ਸਬਸਕ੍ਰਾਈਬ ਕਰੋ। ਅਤੇ ਸਾਡਾ ਫੇਸਬੁੱਕ 'ਤੇ ਪੇਜ ਵੀ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ ਅਤੇ ਸਨੈਪਚੈਟ 'ਤੇ ਜ਼ਰੂਰ ਐਡ ਕਰੋ।
ਨਾ ਫੋਲੋ ਕਰੋ।
ਮਿਲਦੇ ਹਾਂ ਫਿਰ ਨੈਕਸਟ ਵਲੌਗ 'ਚ। ਜੇ
ਤਦ ਤੱਕ ਲਈ।
ਇਹ ਤਬ ਤੱਕ ਲਈ ਕਹਿੰਦੀ ਹੁੰਦੀ।
ਤੁਸੀਂ ਵੀ ਕਿਹਾ ਸੀ ਇੱਕ ਦਿਨ।
ਚਲੋ ਮਿਲਦੇ ਹਾਂ ਫਿਰ, ਗੁੱਡ ਨਾਈਟ।
Bye bye.